ਦੀ ਪੀਵੇ ਤੇ ਮੋਟੀ ਹੁੰਦੀ ਜਾਂਦੀ।
ਨੱਚੋ ਵੀ।
ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ। ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ। ਗੱਲਾਂ ਦੱਸੂਗੀ ਕੱਲੇ ਨੂੰ, ਜਾਣਾ ਫੌਜੀ ਆਵੇ
ਤੇਰੇ ਨਾਲ ਬੰਬੇ ਨੂੰ, ਜਾਣਾ
ਜਾਣਾ ਫੌਜੀਆ ਤੇਰੇ ਨਾਲ।
ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ।
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਗੱਟੇ ਨਾਲ ਗੱਟਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ?
ਚੱਲ ਕੋਈ ਨਹੀਂ, ਆ ਜਾਓ ਅੜੀਏ ਤੁਸੀਂ, ਪੁਰਾਣਾ ਮਾਲ ਉਠੋ, ਰੌਣਕ ਲਾਓ ਮਾੜੀ ਮੋਟੀ, ਆ ਜਾਓ, ਆ ਜਾ ਕਰਨਾ। ਸਾਉਣ ਦਾ ਮਹੀਨਾ ਜੀ ਨਾ ਕਰਦਾ ਸੌਰੀ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ।
ਗੱਲਾਂ ਦੇ ਕੜਾਹ ਕਰੀ ਜਾਂਦੀਆਂ ਨੇ।
ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ, ਜੇ ਤੂੰ ਖਾਣੀਆਂ ਸੇਵੀਆਂ ਦਾੜੀ ਮੁੱਛ ਬਣਾ ਜਾ ਹੁਣ ਮੇਰੀਆਂ ਦਾੜੀ ਮੁੱਛ ਬਣਾ, ਜੇ ਤੂੰ ਖਾਣੀਆਂ ਸੇਵੀਆਂ ਦਾੜੀ ਮੁੱਛ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਅੰਨਾ ਇੱਕ ਕਾਣਾ ਨੀ ਆਂਦੇ, ਕੌਡੀ ਖੇਡਣ ਜਾਣਾ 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 ਨੀ ਆਂਦੇ, ਕੌਡੀ ਖੇਡਣ। ਨੱਚ ਦੱਬ ਕੇ ਗਿੱਧਾ ਪੈ ਹੀ ਨਹੀਂ ਰਿਹਾ ਬਿਮਾਰੀ ਦਾ।
ਬਾਜੀ ਪੈਂਦੀ ਬਾਜੀ ਬਾਜੀ ਕਿਉਂ ਨਹੀਂ ਦੇਖਦਾ ਤੂੰ?
ਤਕੀਏ ਮੇਰੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ, ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਵੰਨੀ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਵੰਨੀ ਵੇਖਦਾ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਹਾਰੀ ਨਾ ਬਲਵੈਣੇ ਨੀ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ। ਨੱਚਦੇ ਪੰਮਕੇ ਨੂੰ ਕਿਵੇਂ ਖੰਡ ਤੇ ਸੋਚ ਦਾ ਪਾਣੀ, ਨੱਚਦੇ ਪੰਮਕੇ ਨੂੰ ਨੱਪ ਖੰਡ ਤੇ ਸੋਚ ਦਾ ਪਾਣੀ। ਲੈ ਬਈ ਕਾਹਲੀ ਹੋਈ ਆ ਕੁੜੀ।
ਮੈਂ ਗਈ ਸੀ ਮੇਲੇ, ਝੁੱਡੂ ਮੰਗਰੇ ਮੰਗਰੇ ਆ ਗਿਆ। ਮੈਂ ਗਈ ਸੀ ਮੇਲੇ, ਝੁੱਡੂ ਮੰਗਰੇ ਮੰਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਝੁੱਡੂ ਗੋਲ ਗੱਪੇ ਖਾ ਗਿਆ।
ਹੈ ਨੱਚ
ਨੀ ਫੇਰ ਕੀ ਹੋਇਆ ਹੁਣ?
ਹੋਣਾ ਕੀ ਸੀ ਭੈਣੇ? ਅੜ ਗਿਆ ਨੀ ਉਹਦੇ ਸੰਗ ਵਿੱਚ ਗੋਲ ਗੱਪਾ, ਅੜ ਗਿਆ ਨੀ ਉਹਦੇ ਸੰਗ ਵਿੱਚ ਗੋਲ। ਮੂੰਹ ਵਿੱਚ ਸੰਗ ਵਿੱਚ ਨੱਚੋ ਸਹੀ। ਲੈ ਘੰਟਾ ਤਾਂ ਲਾਇਆ, ਬੋਲੀ ਚ ਤਾਂ ਅਸੀਂ 10 ਜਾਣੇ ਲੱਗੇ।
ਊਰੀ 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 ਨੀ ਇਹ ਦਿਨ ਤੀਆਂ ਦੇ,
ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਤੀਆਂ ਦੇ, ਇਹਨੂੰ ਪਾ ਮੋਟੀ ਬੱਕੀ ਨੇ ਨੱਚਣਾ ਤੀਆਂ ਦੇ, ਨੱਚ ਹੋ ਜਾ
ਦਿਨ ਤੀਆਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਐ ਦਿਨ ਤੀਆਂ ਦੇ, ਨੱਚ ਨੱਚ ਤੂਰੀ ਨੀ ਦਿਨ ਤੀਆਂ ਦੇ।
ਕੈਂਪਰ ਵਾਲਾ ਆ ਗਿਆ।
ਨੀ ਇਹਨੇ ਕੀ ਨੱਚਣਾ, ਗਾਗਰ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗਾਗਰ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ।
ਛੋਲਿਆਂ ਦਾ ਭੜੋਲਾ ਨੀ ਇਹਨੇ ਕੀ ਨੱਚਣਾ, ਛੋਲਿਆਂ ਦਾ ਭੜੋਲਾ ਨੀ ਇਹਨੇ ਕੀ ਨੱਚਣਾ।
ਦੁੱਧ ਬੱਕਰੀ ਦਾ ਪੀਤਾ ਨੀ ਇਹਨੇ
ਕੀ ਨੱਚਣਾ, ਦੁੱਧ ਬੱਕਰੀ
ਦਾ ਪੀਤਾ ਨੀ ਇਹਨੇ ਕੀ ਨੱਚਣਾ।
ਵੀ ਬਹੁਤ ਨੱਚ ਗਈ, ਸਾਰਿਆਂ ਨੂੰ ਮਾਤ ਪਾ ਗਈ। ਆਪਾਂ ਖੜੇ ਆ।